ਲੋਹੜੀ ਦੇ ਤਿਉਹਾਰ ਬਾਰੇ ਵਿਚਾਰਾਂ ਦੀ ਸਾਂਝ ਪਾਵਾਂਗੇ ਕਿ ਸਿੱਖ ਧਰਮ ਦੇ ਨਾਲ ਇਸ ਤਿਉਹਾਰ ਦਾ ਕੀ ਸੰਬੰਧ ਹੈ। ਗੁਰਮਤਿ ਦੀ ਰੋਸ਼ਨੀ ਦੇ ਵਿੱਚ ਜਾਣਨ ਦਾ ਯਤਨ ਕਰਾਂਗੇ। ਸੰਸਾਰ ਅੰਦਰ ਸਨਾਤਨ ਧਰਮ ਹਜ਼ਾਰਾਂ ਸਾਲ ਪੁਰਾਣਾ, ਸਿੱਖੀ ਦਾ ਬੂਟਾ ਵੀ ਇਸੇ ਧਰਤੀ ਤੇ ਉੱਗਿਆ। ਆਲੇ ਦੁਆਲੇ ਦਾ ਅਸਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿੱਖਾਂ ਵਿੱਚ ਵੀ ਕਿਸੇ ਨਾ ਕਿਸੇ ਰੂਪ ਅੰਦਰ ਅਗਿਆਨਤਾ ਕਰਕੇ ਨਜ਼ਰ ਆਉਂਦਾ। ਗੁਰੂ ਸਾਹਿਬ ਜੀ ਨੇ ਸਿੱਖ ਨੂੰ ਧੁਰ ਕੀ ਬਾਣੀ, ਸੱਚੀ ਬਾਣੀ ਦੇ ਨਾਲ ਜੋੜਿਆ, ਸਮਝਾਇਆ। ਚਾਹੇ ਕੋਈ ਵੀ ਰੀਤੀ ਰਿਵਾਜ, ਤਿਉਹਾਰ ਭਾਵੇਂ ਇਤਿਹਾਸਕ ਪੱਖ ਹੈ, ਗੁਰਸਿੱਖ ਨੇ ਹਮੇਸ਼ਾ ਉਸ ਨੂੰ ਗੁਰਮਤਿ ਦੀ ਰੋਸ਼ਨੀ ਦੇ ਨਾਲ ਦੇਖਣਾ, ਗੁਰੂ ਦੇ ਬਖਸ਼ੇ ਗਿਆਨ ਅਨੁਸਾਰ ਚੱਲਣਾ, ਕਿਉਂਕਿ ਗਿਆਨ ਤੋਂ ਬਿਨਾਂ ਜੀਵਨ ਦੇ ਵਿੱਚ ਹਨੇਰਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਕਈ ਵਾਰ ਅਗਿਆਨਤਾ ਦੇ ਹਨੇਰੇ ਕਾਰਨ ਜੀਵਨ ਸਫ਼ਰ ਵਿੱਚ ਚੱਲਦਿਆਂ ਜਾਣੇ ਅਣਜਾਣੇ ਵਿੱਚ ਅਸੀਂ ਮਨਮਤ ਦਾ ਸ਼ਿਕਾਰ ਹੋ ਜਾਂਦੇ ਹਾਂ। ਗੁਰੂ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ, ਸਿੱਖ ਨੂੰ ਗਿਆਨ ਚਾਨਣ ਬਖਸ਼ਿਆ। ਇਸ ਚਾਨਣ ਤੋਂ ਬਿਨਾਂ ਹਮੇਸ਼ਾ ਹਨੇਰੇ ਵਿੱਚ ਠੋਕਰਾਂ ਪੈਂਦੀਆਂ ਹਨ। ਗੁਰਬਾਣੀ ਇਸ ਜੱਗ ਮਹਿ ਚਾਨਣ, ਕਰਮ ਵਸੈ ਮਨ ਆਏ। ਇਹ ਧੁਰ ਕੀ ਬਾਣੀ, ਸੱਚੀ ਬਾਣੀ ਦਾ ਗਿਆਨ ਚਾਨਣ ਉਸ ਮਾਲਕ ਦੀ ਬਖਸ਼ਿਸ਼ ਹੋਵੇ ਤਾਂ ਹਿਰਦੇ ਵਿੱਚ ਆ ਕੇ ਵਸਦਾ। ਜਿਨ੍ਹਾਂ ਦੇ ਅੰਦਰ ਇਹ ਗਿਆਨ ਦਾ ਚਾਨਣ ਹੋ ਗਿਆ, ਉਹ ਫਿਰ ਦੁਨਿਆਵੀ ਰੀਤੀ ਰਿਵਾਜ ਪਰੰਪਰਾਵਾਂ ਤੋਂ ਉੱਪਰ ਉੱਠ ਕੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗ ਜਾਂਦੇ ਹਨ। ਹਿੰਦੂ ਮਤ ਦੇ ਅੰਦਰ ਤੇਤੀ ਕਰੋੜ ਦੇਵੀ ਦੇਵਤੇ ਮੰਨੇ ਜਾਂਦੇ ਹਨ। ਹਵਾ, ਪਾਣੀ, ਅੱਗ ਇਹ ਪ੍ਰਮਾਤਮਾ ਦੀਆਂ ਸ਼ਕਤੀਆਂ ਸੀ। ਬੰਦਾ ਵੱਖ-ਵੱਖ ਸ਼ਕਤੀਆਂ ਦੇ ਨਾਲ ਆਪਣੀ ਲੋੜ ਅਨੁਸਾਰ ਜੁੜ ਗਿਆ। ਇਹਨਾਂ ਮਾਲਕ ਦੀਆਂ ਸ਼ਕਤੀਆਂ ਨੂੰ ਦੇਵਤੇ ਮੰਨ ਕੇ ਪੂਜਣਾ ਸ਼ੁਰੂ ਕਰ ਦਿੱਤਾ।
ਲੋਹੜੀ ਵਾਲੀ ਰਾਤ ਅੱਗ ਦੀ ਪੂਜਾ ਅਤੇ ਇਸ ਤੋਂ ਅਗਲੇ ਦਿਨ ਸੂਰਜ ਦੀ ਪੂਜਾ ਕੀਤੀ ਜਾਂਦੀ ਹੈ। ਸਨਾਤਨ ਮਤ ਦੇ ਅੰਦਰ ਅੱਗ ਨੂੰ ਦੇਵਤਿਆਂ ਦੀ ਜ਼ੁਬਾਨ ਮੰਨਿਆ ਗਿਆ। ਇਹ ਹਿੰਦੂ ਭਰਾਵਾਂ ਦੀ ਵਿਚਾਰਧਾਰਾ ਕਿ ਜੋ ਵੀ ਅੱਗ ਦੇ ਵਿੱਚ ਪਾਇਆ ਜਾਵੇਗਾ ਉਹ ਦੇਵਤਿਆਂ ਤੱਕ ਪਹੁੰਚ ਜਾਂਦਾ। ਹਵਨ ਕੁੰਡ ਬਣਾ ਕੇ ਉਸ ਵਿੱਚ ਦੇਸੀ ਘਿਓ, ਮੇਵੇ ਆਦਿ ਕੀਮਤੀ ਵਸਤੂਆਂ ਪਾਈਆਂ ਜਾਂਦੀਆਂ ਹਨ। ਇਹ ਉਹਨਾਂ ਦੀ ਭਾਵਨਾ, ਉਹਨਾਂ ਨੂੰ ਮੁਬਾਰਕ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿੱਖ ਨੇ ਇਹ ਵੱਖ-ਵੱਖ ਸ਼ਕਤੀਆਂ ਦੀ ਪੂਜਾ ਨਹੀਂ ਕਰਨੀ, ਉਹ ਸਾਰੀਆਂ ਤਾਕਤਾਂ ਦਾ ਮਾਲਕ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨਾ। ਸਤਿਗੁਰੂ ਸਾਹਿਬ ਜੀ ਨੇ ਗੁਰਬਾਣੀ ਅੰਦਰ ਉਸ ਰੱਬ ਦੇ ਘਰ ਦਾ ਨਕਸ਼ਾ ਬਣਾ ਕੇ ਦੱਸਿਆ। ਹੇ ਜੀਵ, ਆਪਣੀ ਸੁਰਤ ਨੂੰ ਗੁਰਬਾਣੀ ਸ਼ਬਦ ਦੇ ਨਾਲ ਜੋੜ, ਸੁਰਤ ਸ਼ਬਦ ਭਵ ਸਾਗਰ ਤਰੀਏ। ਇਹ ਧੁਰ ਕੀ ਬਾਣੀ ਸੱਚੀ ਬਾਣੀ ਦਾ ਮਾਰਗ ਹੈ। ਇਸ ਤੇ ਚੱਲ ਕੇ ਸਿੱਖਿਆ ਨੂੰ ਮੰਨ ਕੇ ਪਰਮਾਤਮਾ ਦੇ ਨਾਲ ਸਾਂਝ ਬਣਦੀ ਹੈ। ਇਹ ਲੋਹੜੀ ਸ਼ਬਦ ਕਿਵੇਂ ਬਣਿਆ? ਤਿਲ ਤੇ ਰਿਓੜੀ ਇਹ ਇਕੱਠਾ ਹੋ ਗਿਆ ਤੇ ਲੋਹੜੀ। ਹੌਲੀ ਹੌਲੀ ਇਹ ਸ਼ਬਦ ਬਦਲਦਾ ਗਿਆ, ਇਸ ਨੂੰ ਲੋਹੜੀ ਕਹਿਣਾ ਸ਼ੁਰੂ ਕਰ ਦਿੱਤਾ। ਲੋਹੜੀ ਵਾਲੇ ਦਿਨ ਤਿਲ ਤੇ ਰੋੜੀ ਗੁੜ ਅੱਗ ਬਾਲ ਕੇ ਹਵਨ ਕੀਤੇ ਜਾਂਦੇ ਸਨ। ਦੇਵਤਿਆਂ ਤੱਕ ਇਹ ਵਸਤੂਆਂ ਪਹੁੰਚਾਉਣ ਲਈ ਇਹ ਸਨਾਤਨ ਮਤ ਅੰਦਰ ਹਿੰਦੂ ਭਰਾਵਾਂ ਦੀ ਭਾਵਨਾ ਸੀ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿੱਖਾ, ਤੇਰਾ ਇਹ ਵਸਤੂਆਂ ਅੱਗ ਵਿੱਚ ਪਾਉਣ ਨਾਲ ਕੋਈ ਵੀ ਸੰਬੰਧ ਨਹੀਂ। ਹਾਂ, ਤੂੰ ਇਕੱਠਿਆਂ ਬੈਠ ਕੇ ਖਾ ਸਕਦਾ, ਤਿਲ ਵੀ ਖਾ ਸਕਦਾ, ਗੁੜ ਦੀ ਰਿਓੜੀ ਵੀ ਖਾ ਸਕਦਾ, ਇੱਥੋਂ ਤੱਕ ਕਿ ਅੱਗ ਬਾਲ ਕੇ ਵੀ ਸੇਕ ਸਕਦਾ, ਕਿਉਂਕਿ ਲੋਹੜੀ ਵਾਲਾ ਦਿਨ ਸਰਦੀ ਰੁੱਤ ਦਾ ਆਖਰੀ ਦਿਨ ਹੈ। ਛੇ ਰੁੱਤਾਂ ਹਨ। ਸਰਦ ਰੁੱਤ ਤੋਂ ਬਾਅਦ ਵਿੱਚ ਬਸੰਤ ਰੁੱਤ ਲੋਹੜੀ ਤੋਂ ਅਗਲੇ ਦਿਨ ਸ਼ੁਰੂ ਹੋ ਜਾਂਦੀ ਹੈ। ਲੋਹੜੀ ਵਾਲੇ ਦਿਨ ਪਰਿਵਾਰ ਇਕੱਠੇ ਹੋ ਕੇ ਅੱਗ ਬਾਲ ਕੇ ਬੈਠ ਜਾਣਾ ਕੋਈ ਗੁਨਾਹ ਨਹੀਂ, ਤਿਲ ਤੇ ਰਿਉੜੀ ਖਾ ਲੈਣਾ ਵੀ ਕੋਈ ਗੁਨਾਹ ਨਹੀਂ, ਪਰ ਅੱਗ ਦੀ ਪੂਜਾ ਕਰਨਾ ਇਹ ਸਿੱਖ ਦਾ ਧਰਮ ਨਹੀਂ।
ਇਸ ਤਿਉਹਾਰ ਦੇ ਨਾਲ ਹੋਰ ਵੀ ਘਟਨਾਵਾਂ ਜੁੜੀਆਂ ਹਨ। ਅਕਬਰ ਦੇ ਸਮੇਂ ਦੀ ਇੱਕ ਮਿਥਿਹਾਸਕ ਘਟਨਾ ਹੈ। ਦੁੱਲਾ ਭੱਟੀ ਨਾਮ ਦਾ ਇੱਕ ਬੰਦਾ ਸੀ। ਉਸ ਨੂੰ ਧਰਮੀ ਦੱਸਿਆ ਗਿਆ, ਜੋ ਪਰਾਏ ਹੱਕ ਖਾਣ ਵਾਲੇ ਅਮੀਰ ਲੋਕਾਂ ਨੂੰ ਲੁੱਟ ਕੇ ਗਰੀਬਾਂ ਦੀ ਮਦਦ ਕਰਦਾ ਸੀ। ਧੱਕਾ ਕਰਨ ਵਾਲੇ ਲੋਕ ਉਸ ਨੂੰ ਡਾਕੂ ਕਹਿੰਦੇ ਸਨ, ਪਰ ਗਰੀਬਾਂ ਦੇ ਲਈ ਉਹ ਇੱਕ ਮਸੀਹਾ ਸੀ। ਕਹਿੰਦੇ ਇੱਕ ਵਾਰ ਇੱਕ ਬ੍ਰਾਹਮਣ ਦੀਆਂ ਦੋ ਲੜਕੀਆਂ, ਜਿਨ੍ਹਾਂ ਦਾ ਨਾਮ ਸੁੰਦਰੀ ਤੇ ਮੁੰਦਰੀ ਕਰਕੇ ਆਉਂਦਾ, ਮੌਕੇ ਦਾ ਹਾਕਮ ਉਹਨਾਂ ਨੂੰ ਧੱਕੇ ਨਾਲ ਆਪਣੇ ਘਰ ਲੈ ਜਾ ਰਿਹਾ ਸੀ। ਦੁੱਲੇ ਭੱਟੀ ਨੇ ਹਾਕਮ ਦੇ ਨਾਲ ਲੜ ਕੇ ਇਹਨਾਂ ਲੜਕੀਆਂ ਨੂੰ ਵਾਪਸ ਲਿਆਂਦਾ, ਯੋਗ ਵਰ ਲੱਭ ਕੇ ਵਿਆਹ ਕੀਤਾ। ਇਸ ਦੀ ਵਾਰ ਗਾ ਕੇ ਲੋਕ ਲੋਹੜੀ ਵਾਲੇ ਦਿਨ ਤਿਲ ਤੇ ਰੋੜੀ ਮੰਗਦੇ ਹਨ। ਪੁਰਾਤਨ ਸਮੇਂ ਤੋਂ ਹੱਕ ਸੱਚ ਤੇ ਲੜਨ ਵਾਲੇ ਯੋਧਿਆਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਹਨ। ਦੁੱਲੇ ਭੱਟੀ ਦੀ ਵਾਰ ਨੂੰ ਲੋਹੜੀ ਦੇ ਤਿਉਹਾਰ ਦੇ ਨਾਲ ਜੋੜਿਆ ਗਿਆ ਹੈ। ਇਸ ਤਿਉਹਾਰ ਬਾਰੇ ਹੋਰ ਵੀ ਪੁਰਾਣਿਕ ਕਥਾਵਾਂ ਆਉਂਦੀਆਂ ਹਨ। ਜ਼ਿਕਰ ਆਉਂਦਾ ਕਿ ਹਰਨਾਖਸ਼ ਦੇ ਘਰ ਪੁੱਤਰ ਪੈਦਾ ਹੋਇਆ, ਰੱਬ ਦਾ ਭਗਤ ਪ੍ਰਹਿਲਾਦ। ਦੈਂਤ ਬਿਰਤੀ ਵਾਲੇ ਹਰਨਾਖਸ਼ ਨੇ ਆਪਣੇ ਹੀ ਪੁੱਤਰ ਨੂੰ ਮਾਰਨ ਦੇ ਯਤਨ ਕੀਤੇ, ਕਿਉਂਕਿ ਪ੍ਰਹਿਲਾਦ ਰੱਬ ਦਾ ਨਾਮ ਜਪਦਾ ਸੀ। ਹਰਨਾਖਸ਼ ਨੇ ਹਰ ਕਿਸੇ ਨੂੰ ਕਿਹਾ ਕਿ ਮੇਰਾ ਨਾਮ ਜਪੋ, ਮੈਂ ਰੱਬ ਹਾਂ। ਪਰ ਵੇਖੋ ਪਰਮਾਤਮਾ ਦੀ ਖੇਡ, ਉਸੇ ਦੇ ਘਰ ਵਿੱਚ ਆਪਣਾ ਭਗਤ ਭੇਜਿਆ। ਬਾਕੀ ਸਾਰੇ ਹਰਨਾਖਸ਼ ਦਾ ਨਾਮ ਜਪਦੇ ਨੇ, ਪਰ ਉਸ ਦਾ ਪੁੱਤਰ ਰੱਬ ਦਾ ਨਾਮ ਜਪਦਾ। ਉਹ ਕਹਿੰਦਾ ਮੈਂ ਤੇ RAM ਨਾਮ ਹੀ ਕਹਿਣਾ। ਭਗਤ ਪ੍ਰਹਿਲਾਦ ਨੂੰ ਅੱਗ ਵਿੱਚ ਸਾੜਨ ਦਾ ਵੀ ਯਤਨ ਕੀਤਾ ਗਿਆ। ਹਰਨਾਖਸ਼ ਦੈਂਤ ਬਿਰਤੀ ਵਾਲਾ ਆਪਣੇ ਹੀ ਪੁੱਤਰ ਨੂੰ ਖਤਮ ਕਰਨਾ ਚਾਹੁੰਦਾ। ਉਸ ਦੀ ਇੱਕ ਭੈਣ ਸੀ ਹੋਰੀ, ਜਿਸ ਦਾ ਹੋਲਕਾ ਕਰਕੇ ਵੀ ਨਾਮ ਆਉਂਦਾ।
ਕਹਿੰਦੇ ਇਸ ਦੇ ਕੋਲ ਇੱਕ ਚਾਦਰ ਸੀ ਜਿਸ ਨੂੰ ਅੱਗ ਨਹੀਂ ਸੀ ਸਾੜਦੀ। ਹੋਲਿਕਾ ਨੇ ਆਪਣੇ ਤਨ ਉੱਤੇ ਉਹ ਚਾਦਰ ਲੈ ਕੇ ਭਗਤ ਪ੍ਰਹਿਲਾਦ ਜੀ ਨੂੰ ਅੱਗ ਵਿੱਚ ਸਾੜਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਕੁਦਰਤ ਦੀ ਐਸੀ ਕਲਾ ਵਰਤੀ, ਹਵਾ ਆਈ, ਉਹ ਚਾਦਰ ਉੱਡ ਕੇ ਭਗਤ ਪ੍ਰਹਿਲਾਦ ਜੀ ਤੇ ਪੈ ਗਈ। ਕਿਉਂਕਿ ਜਿਸ ਨੂੰ ਮਾਲਕ ਬਚਾਉਣਾ ਚਾਹੁੰਦਾ ਉਸ ਨੂੰ ਕੋਈ ਮਾਰ ਨਹੀਂ ਸਕਦਾ। ਹੋਲਿਕਾ ਉਸ ਚਿਖਾ ਦੇ ਵਿੱਚ ਆਪ ਖੁਦ ਸੜ ਗਈ। ਪੁਰਾਣਿਕ ਕਥਾਵਾਂ ਦੇ ਵਿੱਚ ਇਹ ਮੰਨਿਆ ਗਿਆ ਕਿ ਇਹ ਚਿਖਾ ਲੋਹੜੀ ਤੋਂ ਲੈ ਕੇ ਹੋਲੀ ਤੱਕ ਬਲਦੀ ਰਹੀ। ਇਸ ਤਰ੍ਹਾਂ ਇਸ ਘਟਨਾ ਨੂੰ ਹੋਲੀ ਦੇ ਨਾਲ ਵੀ ਜੋੜਿਆ ਜਾਂਦਾ ਹੈ। ਰੱਬ ਨੇ ਆਪਣੇ ਭਗਤ ਦੀ ਇੱਥੇ ਪੈਜ ਰੱਖੀ, ਬੁਰਿਆਈ ਦਾ ਅੰਤ ਹੋਇਆ ਤੇ ਪ੍ਰਮਾਤਮਾ ਦਾ ਨਾਮ ਜਪਣ ਵਾਲੇ ਭਗਤ ਦਾ, ਸੱਚ ਦਾ ਹਮੇਸ਼ਾ ਵਾਸਤੇ ਇੱਥੇ ਨਾਮ ਰਹਿ ਗਿਆ। ਭਗਤ ਪ੍ਰਹਿਲਾਦ ਜੀ ਨੇ ਰੱਬ ਦਾ ਨਾਮ ਜਪਿਆ। ਗੁਰਸਿੱਖ ਨੇ ਇਸ ਤਿਉਹਾਰ ਨੂੰ ਪ੍ਰਮਾਤਮਾ ਦਾ ਨਾਮ ਜਪ ਕੇ ਮਨਾਉਣਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇੱਕ ਪਾਸੇ ਭਗਤ ਪ੍ਰਹਿਲਾਦ ਜੀ ਦੇ ਜੀਵਨ ਤੋਂ ਸੇਧ ਮਿਲਦੀ ਹੈ ਕਿ ਰੱਬ ਦੀ ਸਿਫਤ ਸਲਾਹ ਕਰਨੀ, ਉਸ ਮਾਲਕ ਤੋਂ ਮਿਲੀਆਂ ਹੋਈਆਂ ਦਾਤਾਂ ਨੂੰ ਦੇਖ ਕੇ ਦਾਤਾਂ ਦੇਣ ਵਾਲੇ ਦਾਤਾਰ ਦਾ ਸ਼ੁਕਰਾਨਾ ਕਰਨਾ। ਦੂਸਰੇ ਪਾਸੇ ਹਰਨਾਖਸ਼ ਵਾਲੀ ਦੈਂਤ ਬਿਰਤੀ, ਇਹ ਵੀ ਬਿਰਤੀ ਲੋਹੜੀ ਵਾਲੇ ਦਿਨ ਆਮ ਹੀ ਨਜ਼ਰ ਆਉਂਦੀ ਹੈ, ਕਿਉਂਕਿ ਇਹ ਲੋਹੜੀ ਦਾ ਤਿਉਹਾਰ ਪੁੱਤ ਦੇ ਜਨਮ ਸਮੇਂ ਜਾਂ ਵਿਆਹ ਸਮੇਂ ਮਨਾਇਆ ਜਾਂਦਾ। ਅਜੋਕੇ ਸਮੇਂ ਅੰਦਰ ਲੋਕ ਧੀਆਂ ਦੀ ਵੀ ਲੋਹੜੀ ਮਨਾਉਂਦੇ ਹਨ। ਪ੍ਰਹਿਲਾਦ ਵਾਲੀ ਸੋਚ ਬਿਰਤੀ ਛੱਡ ਕੇ ਜਿਸ ਪਰਮਾਤਮਾ ਨੇ ਇਹ ਖੁਸ਼ੀਆਂ ਦਾ ਸਮਾਂ ਬਖਸ਼ਿਆ, ਉਸ ਮਾਲਕ ਦਾ ਸ਼ੁਕਰਾਨਾ ਕਰਨ ਦੀ ਥਾਂ ਆਮ ਲੋਕ ਹਰਨਾਖਸ਼ ਵਾਲੀ ਸੋਚ ਅਨੁਸਾਰ ਲੋਹੜੀ ਮਨਾਉਂਦੇ ਹਨ। ਸ਼ਰਾਬਾਂ ਪੀਣੀਆਂ, ਮੀਟ ਆਦਿ ਖਾਣੇ, ਗਿੱਧੇ, ਭੰਗੜੇ, ਕੋਠਿਆਂ ਤੇ ਸਪੀਕਰ ਲਾ ਕੇ ਇਤਿਆਦਿਕ ਇਹ ਕੁਰੀਤੀਆਂ ਕੀਤੀਆਂ ਜਾਂਦੀਆਂ ਹਨ।
ਇਹ ਹਰਨਾਖਸ਼ ਵਾਲੀ ਸੋਚ ਹੈ, ਪਰ ਗੁਰੂ ਕੇ ਸਿੱਖ ਨੇ ਭਗਤ ਪ੍ਰਹਿਲਾਦ ਵਾਲੀ ਸੋਚ ਅਨੁਸਾਰ ਉਸ ਮਾਲਕ ਦਾ ਹਮੇਸ਼ਾ ਸ਼ੁਕਰਾਨਾ ਕਰਨਾ, ਉਸ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਨੀ ਕਿ ਜਿਵੇਂ ਲੋਹੜੀ ਵਾਲੀ ਰਾਤ ਰੁੱਤ ਬਦਲਦੀ ਹੈ, ਸਰਦੀ ਰੁੱਤ ਤੋਂ ਅੱਗੇ ਬਸੰਤ ਰੁੱਤ ਦਾ ਆਰੰਭ ਹੁੰਦਾ, ਇਸੇ ਹੀ ਤਰ੍ਹਾਂ ਸਾਡੇ ਅੰਦਰੋਂ ਵੀ ਹਰਨਾਖਸ਼ ਦੈਂਤ ਵਾਲੀਆਂ ਬੁਰਿਆਈਆਂ ਖਤਮ ਹੋ ਕੇ ਭਗਤ ਪ੍ਰਹਿਲਾਦ ਵਾਲੇ ਗੁਣ ਆ ਜਾਣ। ਸਿੱਖ ਦਾ ਉਹ ਹਰ ਦਿਨ ਤਿਉਹਾਰ ਦੀ ਤਰ੍ਹਾਂ ਹੈ ਜੋ ਉਸ ਮਾਲਕ ਦੇ ਸ਼ੁਕਰਾਨੇ ਵਿੱਚ ਬੀਤਦਾ। ਅਸੀਂ ਵੀ ਹਮੇਸ਼ਾ ਉਸ ਮਾਲਕ ਦਾ ਸ਼ੁਕਰਾਨਾ ਕਰੀਏ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।